Bon dia from Spain, ਹੈ ਨਾ? ਹੈਂ?
ਹੋਰ ਹੋ ਜਾਂਦਾ ਜਿਹੜਾ ਲਈ।
ਹੋਰ ਚਲੋ, ਇੱਕ ਵਰਡ ਦਾ ਪਤਾ ਲੱਗਾ ਕਿ ਗੁੱਡ ਮਾਰਨਿੰਗ ਨੂੰ ਤੇ ਕਹਿੰਦੇ ਨੇ bon dia, ਹੈ ਨਾ? Bon dia, ਫਿਰ once again bon dia from Spain. Cigarette ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਜ਼ਿਆਦਾ ਪੀਤੀ ਜਾਂਦੀ ਹੈ, ਪਰ ਇੱਥੋਂ ਦੀਆਂ ਜਿਹੜੀਆਂ ਸਿਗਰਟ ਕੰਪਨੀਆਂ ਨੇ, ਉਹ ਇੱਕ ਇਹਨਾਂ ਨੂੰ ਫੈਸਿਲਿਟੀ ਦਿੰਦੇ ਨੇ ਕਿ ਜੇ ਤੁਸੀਂ, ਜਿਵੇਂ ਆਹ ਬੰਦਾ ਜਾਂਦਾ ਜਾਂਦਾ ਸੁੱਟ ਗਿਆ, ਜੇ ਤੁਸੀਂ ਇਸ ਨੂੰ ਆਪਣੀ ਡੱਬੀ ਦੇ ਵਿੱਚ ਸਾਂਭ ਕੇ ਤੇ ਸਾਨੂੰ ਵਾਪਸ ਕਰਦੇ ਹੋ, ਜਦੋਂ ਵੀ ਤੁਸੀਂ ਨਵੀਂ ਲੈਣੀ ਹੈ, ਉੱਥੇ ਪੁਰਾਣੀ ਤਾਂ ਵਾਪਸ ਕਰ ਦਿਓ, ਤੇ ਤੁਹਾਨੂੰ ਪਰ ਸਿਗਰਟ 20 ਸੈਂਟ ਦਿੱਤੇ ਜਾਂਦੇ ਨੇ, ਯਾਨੀ ਕਿ 20 ਰੁਪਏ। ਤੇ ਇਹ ਸਫਾਈ ਰੱਖਣ ਦੇ ਵਿੱਚ ਇੱਥੋਂ ਦੀਆਂ ਕੰਪਨੀਆਂ ਵੀ ਪੂਰਾ ਸਹਿਯੋਗ ਕਰਦੀਆਂ ਨੇ, ਸਾਡੇ ਵਾਂਗੂ ਨਹੀਂ ਪੀਓ ਮਰੋ। That's a different ਦੇਸ਼ਾਂ ਦੇ ਵਿੱਚ। ਆਪਣੇ ਵਾਲੀ ਬਿਲਡਿੰਗ 'ਚ ਅੱਗ ਲੱਗੀ ਹੋਈ ਹੈ। Ambulance, fire brigade, police, fire ਦਾ ਪੂਰੀ ਟੀਮ, ਪਿੱਛੇ ਫਾਇਰ ਬ੍ਰਿਗੇਡ, ਪੂਰੀ ਸੇਫਟੀ ਦੇ ਨਾਲ ਕੰਮ ਹੁੰਦੇ ਨੇ। ਇਹ ਹੈ Barcelona ਸ਼ਹਿਰ। ਪਰਲੇ ਪਾਸੇ ਆ ਗਿਆ ਸਮੁੰਦਰ ਤੇ ਅਸੀਂ ਖੜੇ ਹੋਏ ਹਾਂ ਇਸ ਟਾਈਮ Tibidabo ਤੇ। ਟਿੱਬੀ ਡਾਬੂ ਹੈ ਕਿ ਤਾਬੂ ਹੈ। ਉਹ ਜਹਾਜ਼ ਇੱਕ ਸਮੁੰਦਰ ਦੇ ਵਿੱਚ ਲੱਗਾ ਫਿਰਦਾ। ਹੈਲੀਕਾਪਟਰ ਦੀ ਰਾਈਡ ਵੀ ਦਿੰਦੇ ਨੇ। ਆਹ ਖੜਾ ਹੈਲੀਕਾਪਟਰ। ਮੇਰੀ ਮਾੜੀ ਕਿਸਮਤ, ਜਿੱਦਣ ਦਾ ਆਇਆ ਵਾਂ ਤਬੀਅਤ ਖਰਾਬ ਹੋ ਗਈ ਹੈ ਤੇ ਉੱਤੋਂ ਅੱਜ ਵੀ ਆਇਆ ਵਾਂ ਬਾਹਰ ਨਿਕਲ ਕੇ ਤੇ ਅੱਜ ਵੀ ਮੀਂਹ ਪੈਣ ਡਿਆ। ਕੋਲਡ ਹੋਇਆ ਹੋਇਆ ਪੂਰੀ ਬੁਰੇ ਤਰੀਕੇ ਨਾਲ, ਇਸ ਕਰਕੇ ਸਾਰਾ ਟ੍ਰਿਪ ਦਾ ਮਜ਼ਾ ਖਰਾਬ ਹੋ ਗਿਆ।
ਸਗਰਾਦਾ ਫੈਮਿਲੀ ਆ ਗਈ।
ਸਗਰਾਦਾ ਫੈਮਿਲੀ ਕਿੱਥੇ?
ਆਹ ਸਾਹਮਣੇ।
ਹਾਂ, ਉਹ ਉੱਥੇ ਦੇਖ।
ਨਿੱਕੀ ਜਿਹੀ ਰਹੀ। ਉਹ ਪਰਾਂ ਬਾਦਲ ਬਣਾ ਜਾਂਦਾ।
ਆ ਰਹੀ ਸਗਰਾਦਾ ਫੈਮਿਲੀਆ ਹਨਾ, ਕੀ ਫੈਮਿਲੀਆ ਕਹਿੰਦੇ ਨੇ ਨਾ?
ਸਗਰਾਦਾ ਫੈਮਿਲੀ।
ਬਾਦਲ ਨਾ ਕਿਹੜੇ ਪਾਸੇ?
ਉਹ ਸਾਹਮਣੇ ਪਰਲੀ ਸਾਈਡ।
ਉੱਧਰ। ਉਹ ਤਿੰਨ ਟਾਵਰ ਜਿਹੇ ਤੇ ਕੱਲ੍ਹ ਵੀ ਦਿਸਦੇ ਸਨ ਨਾ, ਜਿੱਥੇ ਘੁੰਮ ਰਹੇ ਸੀ ਆਪਾਂ।
ਨਾ ਕੋਈ ਲਵੇ ਤੇ ਨਾ ਸਹੀ, ਜੇ ਤੂੰ ਵੇਖ ਲੈ ਤੇ ਪਤਾ ਨਹੀਂ ਹੁੰਦਾ ਇਹਨਾਂ ਦਾ।
Tibidabo. ਮੋਂਟੀਬਾ। ਆ ਵੀ ਉਹ ਸਗਰਾਦਾ ਫੈਮਿਲੀਆ ਵਾਂਗੂ ਹੀ ਬਣੀ ਚਰਚ ਨਾ। ਮੈਨੂੰ ਲੱਗਦਾ ਇਸੇ ਨੂੰ ਵੱਡਾ ਕਰਕੇ ਉੱਥੇ ਬਣਾਤਾ ਇਹਨਾਂ।
ਉਹ 125 ਸਾਲ ਹੋ ਗਏ ਨੇ।
ਬੱਸ ਦੀ ਬਾਰੀ ਲਿਖਿਆ, ਬੱਸ ਦੀ ਬਾਰੀ, ਬੱਸ ਡਲ ਬਾਰੀ।
ਬਾਰੀ।
ਲਾਰੀ ਕਹਿੰਦੇ ਪੰਜਾਬੀ 'ਚ ਬੱਸ ਨੂੰ, ਲਾਰੀ ਕਹਿੰਦੇ ਨੇ। ਆਪਾਂ ਜਾ ਰਹੇ ਹਾਂ Tibidabo. ਆ ਟਾਵਰ ਬੜੀ ਦੂਰੋਂ ਦਿਸਦਾ ਇੱਥੋਂ ਦਾ ਨਾ।
ਉਹ ਦੂਜਾ ਹੈ।
ਕਿਹੜਾ? ਇਹ ਨਹੀਂ ਹੈਗਾ?
ਨਾ, ਉਹ ਪਰਾਂ ਜਾਂਦਾ।
ਕੋਈ ਰੌਲਾ ਨਹੀਂ ਪਾਉਂਦੇ ਇੱਥੋਂ ਦੇ ਲੋਕ, ਜਿਹੜਾ ਆਪਣੇ ਧਰਮ 'ਚ ਪੱਕਾ ਪੱਕਾ।
ਇਹ ਕਿੱਡਾ ਸੋਹਣਾ ਵਿਊ ਹੈ।
ਪਹਾੜੀਆਂ ਦੇ ਵਿੱਚ ਹੀ ਵਸਿਆ ਸ਼ਹਿਰ ਇਹ ਸਾਰਾ, ਹਨਾ? ਉੱਥੇ ਉਂਝ ਲੱਗਦਾ ਨਹੀਂ ਜਿੱਥੇ ਆਪਾਂ ਰਹਿੰਦੇ ਆ ਨਾ ਵੇ, ਉੱਥੋਂ ਬਿਲਕੁਲ ਨਹੀਂ ਲੱਗਦਾ ਕਿ ਪਹਾੜੀ ਏਰੀਆ, ਪਰ ਇਹ ਸਾਰਾ ਹੀ ਪਹਾੜੀ ਏਰੀਆ।
ਆ ਦੂਜਾ ਆ ਜਾਂਦਾ ਵਲਵਰਦੇਰਾ ਪਿੰਡ ਆ ਸਾਰਾ।
ਇਹ ਚਰਚ ਸੇਮ ਉਦਾਂ ਦੀ ਜਿੱਦਾਂ ਦੀ ਸਗਰਾਦਾ ਫੈਮਿਲੀ ਹੈ। ਤੇ ਕਿਹੜਾ ਪਿੰਡ ਆ?
ਵਲਵਰਦੇਰਾ।
ਵਲਵਰਦੇਰਾ। ਆ ਮੈਨੂੰ ਲੱਗਦਾ ਇੱਕੋ ਟਾਵਰ ਤੇ ਸਾਰੀਆਂ ਕੰਪਨੀਆਂ ਦੇ ਟਾਵਰ ਨੇ, ਹਨਾ? Tibidabo ਦੇ ਕਈ ਭਾਸ਼ਾਵਾਂ ਦੇ ਵਿੱਚ ਲਿਖਿਆ ਹੋਇਆ welcome. ਕਿਸੇ ਦਿਨ ਇੱਥੇ ਪੰਜਾਬੀ 'ਚ ਵੀ ਲਿਖਿਆ ਜਾਊਗਾ।
ਯਾ।
ਉਮੀਦ ਕਰਦੇ ਆ ਬਾਈ ਪੰਜਾਬੀ ਹੋ, ਇੱਥੇ ਇੱਕ ਦਿਨ ਤੁਹਾਡੀ ਪੰਜਾਬੀ ਭਾਸ਼ਾ ਲਿਖੀ ਹੋਣੀ ਚਾਹੀਦੀ ਹੈ। ਇਹ ਹੈ ਚਰਚ Tibidabo ਦੀ, ਟੈਂਪਲੋ ਐਕਸਪੋਤਰੀਓ ਦੀ ਅਸਫਾਨਾ। Tibidabo। ਮਾ ਛੋਟੀ ਜਿਹੀ ਕੈਰਟ, ਇਹਦੇ ਵਿੱਚ ਹੀ ਏਸੀ ਤੱਕ ਲੱਗੇ ਹੋਏ ਨੇ। ਜੋ ਰਹਾ ਪੰਗੂੜਾ ਬੱਚਿਆਂ ਵਾਸਤੇ। ਚੰਡੋਲ।
ਮੈਂ ਜਲੇਬੀਆਂ ਖਾਣੀ ਨਹੀਂ ਗੋਰਿਆਂ ਨੇ।
ਇਹ ਕੋਈ ਡਿਫਰੈਂਟ ਇਹਨਾਂ ਦੀਆਂ।
ਚੂਰੋਸ ਨੇ।
ਇਹਨਾਂ 'ਚ ਮਿੱਠਾ ਹੀ ਮਿੱਠਾ ਹੁੰਦਾ।
ਇਹ ਆ ਮੇਰੇ ਹੈ ਤੇ ਮਿੱਠੇ ਨੇ।
ਜਲੇਬੀਆਂ ਦੇ ਵਿੱਚ ਤੇ ਆਪਣੇ ਵੈਸੇ ਵੀ ਮਿੱਠਾ ਬਹੁਤ ਹੁੰਦਾ, ਇਹਨਾਂ ਦੀ ਹਰ ਚੀਜ਼ 'ਚ ਹੀ ਮਿੱਠਾ। ਵਿਊ ਤਾਂ ਇੱਥੋਂ ਆ ਰਿਹਾ ਨਾ ਸ਼ਹਿਰ ਦਾ।
ਇੱਥੋਂ ਸਾਰਾ Barcelona ਦਿਸਦਾ।
ਹਾਂ, ਆਹੀ ਹੈ ਨਾ ਵਿਊ, ਵਿਊ ਪੁਆਇੰਟ ਬਹੁਤ ਸੋਹਣਾ।
ਆਈਫੋਨ ਵਿਊ। ਨਾ, ਇਹ ਤਾਂ ਪਹਿਲੀ ਵਾਰ। ਇਹ ਸਾਰਿਆਂ ਨੇ ਇੱਟਾਂ ਜਿਹੀਆਂ ਭਰੀਆਂ ਨੇ।
ਇਹ ਰਿਹਾ ਸਗਰਾਦਾ ਫੈਮਿਲੀਆ ਤੇ ਆ ਰਿਹਾ ਪੂਰਾ Barcelona ਸ਼ਹਿਰ।
ਬਹੁਤ ਸੋਹਣਾ। ਇਸ ਨੂੰ ਜਦੋਂ ਆਪਾਂ ਫਲਾਈਟ ਦੇ ਵਿੱਚ ਆਉਂਦੇ ਨਾ, ਉਸ ਟਾਈਮ ਇਹ ਬੜਾ ਸੋਹਣਾ ਦਿਸਦਾ ਹੁੰਦਾ। ਜਿਵੇਂ ਆਹ ਘਰ ਨੇ ਨਾ, ਆਹ ਵਿਚਾਲੇ ਸੜਕਾਂ ਨੇ, ਬਹੁਤ ਸੋਹਣੇ ਤਰੀਕੇ ਨਾਲ ਇੱਥੇ ਘਰ ਡਿਜ਼ਾਈਨ ਕੀਤੇ ਹੋਏ ਨੇ, ਕੁਛ ਦੂਜੇ ਪਾਸੇ ਨੂੰ, ਕੁਛ ਦੂਜੇ ਪਾਸੇ ਨੂੰ। ਸਾਡੇ ਵਾਂਗੂ ਨਹੀਂ ਕੋਈ ਲੈਂਟਰ ਉੱਚਾ ਕਰ ਲੈਂਦਾ, ਕੋਈ ਨੀਵਾਂ ਕਰ ਲੈਂਦਾ, ਕੋਈ ਕਿੱਧਰ ਨੂੰ ਮੂੰਹ ਕਰ ਲੈਂਦਾ, ਕੋਈ ਕਿੱਧਰ ਨੂੰ ਮੂੰਹ ਕਰ ਲੈਂਦਾ।
ਅੰਦਰ ਐਂਟਰੀ।
ਇਹ ਸੋਹਣੇ ਲੱਗਦੇ ਨੇ ਇਹਨਾਂ ਦੇ ਸਿਸਟਮ।
ਸਗਰਾਦਾ ਫੈਮਿਲੀ ਆ ਜਾਂਦੀ ਸਾਹਮਣੇ।
ਹਾਂ, ਮੈਂ ਦੇਖ ਲਈ ਸੀ।
ਤੇ ਮੈਨੂੰ ਲੱਗਦਾ ਸਾਰਾ ਉੱਧਰ ਆ ਜਾਂਦਾ।
ਕੀ?
ਆਪਣਾ ਮੈਨੂੰ ਲੱਗਦਾ ਇੱਧਰਲੇ ਪਾਸੇ।
ਓਕੇ। ਦੇਸ਼ ਦੀ ਆਬਾਦੀ, Barcelona ਸ਼ਹਿਰ ਦੀ ਆਬਾਦੀ 16 ਲੱਖ, ਠੀਕ ਹੈ। ਸਪੇਨ ਦੇਸ਼ ਦਾ ਇੱਕ ਸ਼ਹਿਰ ਹੈ, ਇਸ ਦੀ ਰਾਜਧਾਨੀ ਦਾ ਮੈਡਰਿਡ ਹੈ। ਹੁਣ ਇਸ ਦੀ ਆਬਾਦੀ 16 ਲੱਖ, Tourist ਆ ਰਿਹਾ ਇੱਥੇ 3 ਕਰੋੜ। 3 ਕਰੋੜ ਬੰਦਾ 1 ਲੱਖ ਰੁਪਇਆ ਤਾਂ ਇੱਥੇ ਸਪੈਂਡ ਕਰਕੇ ਜਾਂਦਾ ਹੀ ਹੈ। ਤੁਸੀਂ ਘੱਟੋ ਘੱਟ ਇਹ ਵੀ ਇੰਨਾ ਹੀ ਸੋਚ ਲਓ ਕਿ ਬੰਦਾ 10,000 ਹੀ ਸਪੈਂਡ ਕਰ ਰਿਹਾ। 10,000 ਦਾ ਤਾਂ ਕੋਈ ਵੱਡੀ ਗੱਲ ਨਹੀਂ, ਕਿਉਂਕਿ 10,000 ਤੇ ਇੱਥੇ ਇੱਕ ਰਾਤ ਦਾ ਕਿਰਾਇਆ ਹੀ ਹੈ ਹੋਟਲ ਦਾ।
ਤੂੰ ਆਵੇਂਗਾ ਨਾ ਫਿਰ ਤੈਨੂੰ ਮੈਂ ਟੋਪ ਲੈ ਕੇ ਜਾਵਾਂਗਾ।
2 ਦਿਨ ਵੀ, 3 ਦਿਨ ਵੀ ਰੁਕ ਗਿਆ ਨਾ, 20-50 ਹਜ਼ਾਰ ਰੁਪਈਆ ਤਾਂ ਮਾਮੂਲੀ ਜਿਹੀ ਗੱਲ ਹੈ, ਇਹਨਾਂ ਸ਼ਹਿਰਾਂ 'ਚ ਲੱਗ ਜਾਂਦਾ। ਹੁਣ 3 ਕਰੋੜ ਬੰਦਾ ਹਰ ਸਾਲ ਇੱਥੇ ਆ ਕੇ 50,000 ਰੁਪਈਆ ਸਪੈਂਡ ਕਰੂਗਾ ਤੇ ਇਹ ਦੇਸ਼ ਦੀ ਇਕਨੋਮੀ ਕਿੱਥੇ ਜਾਏਗੀ? ਵੀ ਕੈਂਟ ਇਮੈਜਿਨ, ਅਸੀਂ ਸੋਚ ਵੀ ਨਹੀਂ ਸਕਦੇ। ਤੇ ਤੁਸੀਂ ਹੁਣ ਇੱਥੋਂ ਲਗਾ ਲਓ ਹਿਸਾਬ, 3000 ਕਰੋੜ ਰੁਪਈਆ ਲਗਾਇਆ ਸਰਦਾਰ ਭਾਈ ਪਟੇਲ ਸਾਹਿਬ ਦੀ ਮੂਰਤੀ ਤੇ, ਚਲੋ, ਤੇ ਹੋਰ ਹਜ਼ਾਰਾਂ ਕਰੋੜ ਖਰਾਬ ਕੀਤਾ ਜਾਂਦਾ ਬੜੇ ਕੁੱਤੇ ਕੰਮਾਂ 'ਚ। ਜਿਹੜੇ ਦੇਸ਼ਾਂ ਦੀ ਇਕਨੋਮੀ Tourist ਦੇ ਸਿਰ 'ਤੇ ਆ, ਉਹ ਸਿੰਗਾਪੁਰ ਦੇ ਵਿੱਚ ਕੀ ਆ, ਦੁਬਈ ਦੇ ਵਿੱਚ ਕੀ ਆ? ਦੁਬਈ ਦੀ ਆਪਣੀ ਮੈਨੂਫੈਕਚਰਿੰਗ ਜ਼ੀਰੋ ਹੈ, ਕੁਛ ਵੀ ਨਹੀਂ। ਦੁਬਈ ਦਾ ਸੋਨਾ ਆਪਣਾ ਨਹੀਂ, ਦੁਬਈ ਦੇ ਵਿੱਚ 1% ਸਿਰਫ ਤੇਲ ਆ ਆਪਣਾ ਪੈਦਾ ਹੁੰਦਾ, ਬਾਕੀ ਸਾਰਾ ਦੁਬਈ ਖੁਦ ਵੀ ਦੂਜੇ ਸਟੇਟਾਂ ਤੋਂ ਲੈਂਦਾ, ਠੀਕ ਹੈ। ਉਹ ਕਿੱਥੇ ਦੇ ਕਿੱਥੇ ਦੇਸ਼ ਜਾ ਰਹੇ ਨੇ ਤੇ ਇਹ ਦੇਸ਼ ਕਿੱਥੇ ਤੁਹਾਨੂੰ ਰਲਣ ਦੇ ਦੇਣਗੇ? ਭੁੱਲ ਜਾਓ, ਤੁਹਾਡਾ ਰੁਪਈਆ ਥੱਲੇ ਹੀ ਜਾਣਾ, ਕਿਉਂਕਿ ਸਾਡੇ ਕੋਲ ਪੋਲਸੀਆਂ ਨਹੀਂ। ਸਾਡੀਆਂ ਪੋਲਸੀਆਂ ਨੇ ਕਰੱਪਟ ਹੱਥਾਂ ਦੇ ਵਿੱਚ। ਜਿਹੜੀ ਮਰਜ਼ੀ ਸਰਕਾਰ ਲੈ ਆਓ, ਕੱਪੜੇ ਬਦਲਦੀ ਹੈ, ਬਦਲਾਵ ਨਹੀਂ ਆਉਂਦਾ। ਬਦਲਾਵ ਅਸੀਂ ਆਪਣੇ ਆਪ ਤੋਂ ਸ਼ੁਰੂ ਕਰ ਲਈਏ ਤਾਂ ਬਹੁਤ ਵਧੀਆ ਗੱਲ ਹੈ। ਫਲੈਕਸਾਂ 'ਤੇ ਕਰੋੜਾਂ ਰੁਪਈਆ ਲੱਗ ਜਾਂਦਾ, ਐਡਵਰਟਾਈਜ਼ਮੈਂਟ ਕਰਕੇ ਦਿਖਾਇਆ ਜਾ ਰਿਹਾ ਕਿ ਅਸੀਂ ਆਹ ਕੰਮ ਕਰ ਰਹੇ ਹਾਂ। ਕੰਮ ਤੁਹਾਡਾ ਲੋਕਾਂ ਨੂੰ ਵੈਸੇ ਹੀ ਦਿਸ ਜਾਊਗਾ, ਸ਼ੋਅ ਆਫ ਕਰਨ ਦੀ ਕੀ ਲੋੜ ਹੈ? ਸਾਡੇ ਯੂਥ ਪੰਜਾਬ ਛੱਡੇ ਗਏ, ਪੰਜਾਬ 'ਚ ਦਿਸਦਾ ਕੱਖ ਨਹੀਂ। ਆਹ ਬੰਦੇ ਸਿਰਫ ਟੂਰਿਸਟਾਂ ਦੇ ਸਿਰ 'ਤੇ ਯਾਰ, ਇਕਨੋਮਿਕ ਕਿਤੇ ਦੀ ਕਿਤੇ। ਉਹ ਇੱਥੇ ਇੱਕ ਘਰ ਦੇ ਵਿੱਚ ਅੱਗ ਲੱਗੀ ਸੀ, ਥੋੜ੍ਹਾ ਜਿਹਾ ਧੂੰਆਂ ਹੋਇਆ, ਗਲੀਆਂ ਬੰਦ ਕਰਤੀਆਂ, ਫਾਇਰ ਬ੍ਰਿਗੇਡ, ਪੁਲਿਸ, ਐਂਬੂਲੈਂਸ, ਪਤਾ ਹੀ ਨਹੀਂ ਕਿੰਨੀ ਕੁ ਜਨਤਾ ਇਕੱਠੀ ਹੋ ਗਈ ਉੱਥੇ, ਸਿਰਫ ਇਸੇ ਵਾਸਤੇ ਕਿਉਂਕਿ ਉਹਨਾਂ ਨੂੰ ਆਪਣੇ ਨਾਗਰਿਕ ਦੀ ਕਦਰ ਹੈ। ਸਾਡੇ ਉੱਥੇ ਬੰਦੇ ਸੜ ਕੇ ਸੁਆਹ ਹੋ ਜਾਂਦੇ ਨੇ, ਐਂਬੂਲੈਂਸ ਨਹੀਂ ਪਹੁੰਚਦੀ, ਫਾਇਰ ਬ੍ਰਿਗੇਡਾਂ ਬੜੀ ਦੂਰ ਦੀਆਂ ਗੱਲਾਂ ਨੇ।
ਤੇ ਇਹ ਥੋੜ੍ਹੇ ਜਿਹੇ ਚਿੰਤਨ ਹੁੰਦੇ ਨੇ। ਮੈਨੂੰ ਪਤਾ ਮੇਰੀ ਕਿਹੜਾ ਕਿਸੇ ਨੇ ਗੱਲ ਸੁਣਨੀ ਹੈ ਨਾ ਮੰਨਣੀ ਹੈ, ਬਟ ਇਹ ਹੁੰਦਾ ਕਿ ਜਿਹੜੇ ਕੋਈ 10 20 ਸੁਣਦੇ ਨੇ, ਉਹਨਾਂ ਦੇ ਵਿੱਚ ਵੀ ਇੱਦਾਂ ਦੀ ਕੋਈ ਜਗਿਆਸਾ ਪੈਦਾ ਹੋਵੇ, ਉਹ ਵੀ 10-20 ਬੰਦਿਆਂ ਦੇ ਨਾਲ ਗੱਲਾਂ ਕਰਨਗੇ। ਇਹ ਚਿੰਤਨ ਹੀ ਵੀਰੇ, ਦੁੱਖ ਹੁੰਦਾ ਆਪਣੇ ਦੇਸ਼ ਦਾ ਜਿੱਥੇ ਅਸੀਂ ਰਹਿੰਦੇ ਹਾਂ। ਅਸੀਂ ਆਹੁੰਦੇ ਉਸ ਚੀਜ਼ ਨੂੰ ਵੀ ਵਧੀਆ ਬਣਾਈਏ, ਪਰ ਸੌਰੀ, ਇਸ ਜਨਮ 'ਚ ਤਾਂ ਅਸੀਂ ਦੇਖ ਨਹੀਂ ਸਕਦੇ। ਮੇਰੇ ਸਾਹਮਣੇ ਹੈਲੀਕਾਪਟਰ ਚੱਲ ਰਿਹਾ, ਮੈਂ ਦੇਖ ਰਿਹਾ ਤੇ ਤੁਸੀਂ ਵੀ ਦੇਖੋ ਕਿੱਦਾਂ ਚੱਲ ਰਿਹਾ। ਹਾਂ। ਇਹ ਹੈਲੀਕਾਪਟਰ ਖੂਹ ਦਾ ਡੱਡੂ ਹੈ। ਇਹਨੇ ਉਹ ਵਿਚਾਰੇ ਨੇ ਘੁੰਮ ਕੇ ਫਿਰ ਉੱਥੇ ਦਾ ਉੱਥੇ ਹੀ ਆ ਜਾਣਾ। ਇਸ ਤੋਂ ਚੰਗਾ ਥੱਲੇ ਇੱਕ ਹੈਲੀਕਾਪਟਰ ਖੜ੍ਹਾ ਕਿ ਜੇ ਸ਼ਹਿਰ ਦਾ ਝੂਟਾ ਲੈਣਾ ਤੇ ਉਹਦੇ ਵਿੱਚ ਠੀਕ ਰਹਿੰਦਾ। ਉਹਦੇ ਪਤਾ ਨਹੀਂ ਚਾਰਜ ਕੀ ਨੇ। ਕਿਉਂ Tibidabo ਦਾ ਖੂਹ ਦਾ ਡੱਡੂ ਆ ਕੇ ਉੱਥੇ ਹੀ ਫਿਰ ਰੁਕ ਜਾਊਗਾ। ਕੋਈ ਦੋ ਚਾਰ ਗੇੜੇ ਕੱਢ ਦੇਣਗੇ, ਚੱਲਿਆ ਤੇ ਹੈ ਹੀ ਹੁਣ। Wow. See you later. Yeah, why not? We will meet next year. Don't worry. Yishu Masih. Yishu ਮਸੀਹ ਕਹਿੰਦੇ ਨਾ, ਯਿਸੂ ਮਸੀਹ। ऊपर जाकर देखते हैं भाई साहब। ਲੈ, ਇਹਨਾਂ ਨੂੰ ਕੀ ਹੋ ਗਿਆ? ਆ ਯਿਸੂ ਮਸੀਹ ਵਾਲੇ ਨੇ ਜਿਹੜੇ ਕ੍ਰਿਸਚਨ, ਵੇਖਿਆ ਕਿਤੇ ਰੌਲਾ ਪਾਉਂਦੇ ਇੱਧਰ? ਚੁੱਪ ਕਰਕੇ ਲੱਗੇ ਫਿਰਦੇ ਨੇ, ਆਪਣੇ ਧਰਮ 'ਚ ਪੱਕੇ ਨੇ। ਤੁਸੀਂ ਆਪਣੇ ਧਰਮ 'ਚ ਪੱਕੇ ਨਹੀਂ ਹੈਗੇ ਬਾਈ, ਤਾਂ ਕਰਕੇ ਤੁਹਾਡਾ ਬ੍ਰੇਨ ਵਾਸ਼ ਬੜੀ ਈਜ਼ੀਲੀ ਹਰ ਕੋਈ ਕਰ ਜਾਂਦਾ। That's the matter which you should learn from someone else. You are not a superhero by born. You have to learn every time, every minute, from every second. ਹੋਰ ਲੋਕਲ ਕਿੰਨੇ ਆਉਣਾ ਹੁੰਦਾ ਤੇ Tourist ਨੇ ਆਉਣਾ ਹੁੰਦਾ। ਇਹ ਤਾਂ ਕਾਫੀ ਸੋਹਣਾ ਲੁੱਕ ਦਿਸ ਰਿਹਾ ਸ਼ਹਿਰ ਦਾ ਵੀ।
ਆਹ ਹਰ ਜਗ੍ਹਾ ਹੀ ਸੁਪਰਸਟੀਸ਼ੀਅਸ ਹਰ ਜਗ੍ਹਾ ਹੀ ਹੁੰਦੇ ਨੇ ਨਾ, ਕੋਈ ਧਾਗੇ ਬੰਨ੍ਹ ਜਾਂਦਾ, ਕੋਈ ਕੁਛ ਕਰ ਜਾਂਦਾ। ਲੈ ਬਈ, ਆਪਾਂ ਜੂਮ ਦੇ ਵਿੱਚ ਪਾਈਏ 1 ਰੁਪਈਆ। ਹੁਣ ਚੱਲੇਗਾ, ਚੱਲ ਗਈ ਆ। ਮੈਂ ਕੈਮਰੇ ਦੇ ਵਿੱਚ ਪਹਿਲਾਂ ਤੁਹਾਨੂੰ ਦਿਖਾ ਦਾਂ। ਹੁਣ ਇਹਨਾਂ ਨੂੰ ਬੰਦ ਆ, ਜਿਵੇਂ ਤੁਹਾਨੂੰ ਦਿਖਾਉਣ ਦੇ ਚੱਕਰਾਂ 'ਚ।
ਘੁਮਾ ਕੇ ਵੇਖ ਲੈ ਚਰਚ।
ਪੈਸੇ ਬੇਕਾਰ, ਨਾਟ ਫੋਕਸ। ਮੇਰਾ 1 Euro ਕੱਢ ਕੇ ਦਿਓ।
ਇੱਧਰ ਘੁਮਾ ਕੇ ਵੇਖ ਲੈ। ਔਰ ਅਗਲਾ ਦੁਕਾਨ ਪਤਾ ਨਹੀਂ ਕਾਲੇ ਕਲੇ।
ਸਗਰਾਦਾ ਫੈਮਿਲੀਆ ਦੇ ਕਰ ਵੀ ਲਿਆ ਦੁਕਾਨ ਤੇ ਕਿਹੜਾ ਘਰ ਦਿਸਣ ਲੱਗਾ ਤਾਂ।
ਸਗਰਾਦਾ ਫੈਮਿਲੀ ਤਿਆਰ ਵੇਖ ਲੈ ਇੱਧਰ। ਸਗਰਾਦਾ ਤਿਆਰ ਹੈ।
ਕਿੱਥੇ ਹੈ?
ਔਰ ਦਿਖ ਰਹੀ।
ਯਾਰ? ਇਹਦੇ 'ਚ ਫੋਕਸ ਕਿਹੜਾ ਇੰਨੀ ਛੇਤੀ ਨਾਲ। ਤੁਸੀਂ ਦੇਖੋ, ਮੇਰੇ ਤਾਂ ਪੈਸੇ ਖਰਾਬ ਕਰਨੇ ਕਰ ਲਏ। ਅੱਧਾ ਅੱਧਾ ਘੰਟਾ ਤੇ ਫੋਕਸ ਹੀ ਨਹੀਂ ਹੁੰਦਾ ਇਹਦਾ।
ਸੋਚ ਰਿਹਾ ਮੈਂ
ਉਹ ਇੱਕ ਅੱਧੇ ਘਰ ਤੇ ਫੋਕਸ ਹੁੰਦਾ।
ਹੁਣ ਹੋਰ ਕਿੱਥੇ ਹੋ ਕਰੇ।
ਲੈ, ਉਹਦਾ ਕੀ ਫਾਇਦਾ? ਉਦੋਂ ਚੰਗਾ ਤਾਂ ਮੇਰਾ ਮੋਬਾਈਲ ਹੀ ਕਰ ਦਿੰਦਾ। ਲੈ, ਆਹ ਸਗਰਾਦਾ ਫੈਮਿਲੀਆ ਦੇਖਣਾ ਸੀ, ਆਹ ਦੇਖ ਲਿਆ। ਕਿੰਨੀ ਵਾਰੀ ਮੈਂ ਪਹਿਲਾਂ ਦੇਖ ਲਿਆ। ਜਾ ਯਾਰ, 100 ਰੁਪਿਆ ਖਰਾਬ ਕਰ ਛੱਡਿਆ। ਹੀ ਹੀ ਹੀ।
ਚਰਚ ਵੇਖ ਲੈ।